ਤਾਂ ਬੀਤੇ ਦਿਨ ਹੀ ਰੱਖੜੀ ਦਾ ਤਿਉਹਾਰ ਹੈ ਜਿਹੜੇ ਬੜੇ ਚਾਵਾਂ ਦੇ ਨਾਲ ਪੂਰੇ ਦੇਸ਼ ਭਰ ਦੇ ਵਿੱਚ ਮਨਾਇਆ ਗਿਆ, ਤਾਂ ਉੱਥੇ ਹੀ ਰੱਖੜੀ ਤੇ ਘਰ 'ਚ ਲਿਆਂਦੀ ਚਾਵਾਂ ਦੇ ਨਾਲ ਮਠਿਆਈ ਕਾਰਨ ਇੱਕੋ ਟੱਬਰ ਦੇ ਛੇ ਜੀਆਂ ਦੀ ਸਿਹਤ ਵਿਗੜ ਜਾਂਦੀ ਹੈ। ਜੀ ਹਾਂ, ਹੁਣ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਤੇ ਦੱਸਦੀ ਕਿ ਉਸ ਦੇ ਵਿੱਚ ਬੱਚੇ ਵੀ ਸ਼ਾਮਿਲ ਸੀ ਜਿਨ੍ਹਾਂ ਦੇ ਵੱਲੋਂ ਮਠਿਆਈ ਖਾਧੀ ਗਈ ਸੀ। ਤਾਂ ਬਿਲਕੁਲ ਇਹ ਪੂਰਾ ਮਾਮਲਾ ਜਿਹੜਾ ਫਰੀਦਕੋਟ ਤੋਂ ਸਾਹਮਣੇ, ਜਿੱਥੇ ਇੱਕ ਪਰਿਵਾਰ ਦੇ ਵੱਲੋਂ ਕੱਲ ਦੁਪਹਿਰ ਨੂੰ ਰੱਖੜੀ ਦੇ ਤਿਉਹਾਰ ਮੌਕੇ ਖੁਸ਼ੀ ਦੇ ਨਾਲ ਸ਼ਹਿਰ ਦੀ ਕਿਸੇ ਨਿੱਜੀ ਸਵੀਟ ਸ਼ਾਪ ਤੋਂ ਮਠਿਆਈ ਖਰੀਦੀ ਗਈ ਸੀ ਤੇ ਜਦੋਂ ਰੱਖੜੀ ਬੰਨਣ ਤੋਂ ਬਾਅਦ ਪਰਿਵਾਰ ਦੇ ਮੈਂਬਰਾਂ ਨੇ ਮਠਿਆਈ ਖਾਧੀ ਤਾਂ ਹੌਲੀ-ਹੌਲੀ ਇੱਕ-ਇੱਕ ਕਰਕੇ ਸਾਰੇ ਮੈਂਬਰ, ਜਿਨ੍ਹਾਂ ਦੇ ਵਿੱਚ ਕਹਿ ਸਕਦੇ ਆ ਬੱਚੇ ਵੀ ਸ਼ਾਮਿਲ ਸੀ, ਉਹਨਾਂ ਦੀ ਤਬੀਅਤ ਖਰਾਬ ਹੋਣ ਲੱਗ ਜਾਂਦੀ ਹੈ। ਪੇਟ ਦਰਦ ਤੋਂ ਬਾਅਦ ਉਲਟੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਸ ਤੋਂ ਬਾਅਦ ਸਾਰੇ ਮੈਂਬਰਾਂ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ ਤੇ ਉੱਥੇ ਉਹਨਾਂ ਨੂੰ ਮੈਡੀਕਲ ਹਸਪਤਾਲ ਰੈਫਰ ਕਰ ਦਿੱਤਾ। ਫਿਰ ਪਰਿਵਾਰ ਵੱਲੋਂ ਉਹਨਾਂ ਨੂੰ ਇੱਕ ਨਿੱਜੀ ਹਸਪਤਾਲ 'ਚ ਦਾਖਲ ਕਰਵਾਇਆ, ਜਿੱਥੇ ਹੁਣ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤਾਂ ਪਰਿਵਾਰ ਮੁਤਾਬਕ ਰੱਖੜੀ ਮੌਕੇ ਉਹ ਬਾਜ਼ਾਰ 'ਚੋਂ ਮਠਿਆਈ ਖਰੀਦ ਕੇ ਲਿਆਏ ਸੀ ਤੇ ਜਦੋਂ ਹੀ ਉਹਨਾਂ ਨੇ ਮਠਿਆਈ ਖਾਧੀ ਤਾਂ ਅਚਾਨਕ ਉਹਨਾਂ ਦੇ ਪਰਿਵਾਰ ਦੇ ਛੇ ਮੈਂਬਰਾਂ ਦੀ ਤਬੀਅਤ ਖਰਾਬ ਹੋਣ ਲੱਗ ਜਾਂਦੀ ਹੈ। ਤਾਂ ਗੌਰਤਲਬ ਹੈ ਕਿ ਹਾਲੇ ਤੱਕ ਇਸ ਮਾਮਲੇ 'ਚ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਜਾਂ ਸਿਹਤ ਵਿਭਾਗ ਦੇ ਵੱਲੋਂ ਕੋਈ ਵੀ ਸਾਰ ਨਹੀਂ ਲਈ ਗਈ। ਕਿ ਸਿਹਤ ਵਿਭਾਗ ਕੁੰਭਕਰਨੀ ਨੀਂਦ ਸੁੱਤਾ ਹੈ? ਤੇ ਇਸ ਸੰਬੰਧੀ ਤੁਹਾਡੀ ਕੀ ਰਾਏ, ਸਾਡੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ।
ਪ੍ਰੋਬਲਮ ਕੀ ਆਈ ਹੈ ਜਿਹੜੇ ਬੱਚੇ ਨੇ ਦਾ ਢਿੱਲੇ ਹੋਏ ਇੱਕਦਮ?
ਸਮ ਪ੍ਰੋਬਲਮ ਇਹ ਸੀ, ਜਿੱਦਾਂ ਵੀ ਸ਼ਾਮ ਨੂੰ ਰੱਖੜੀ ਬੰਨਣ ਦਾ ਟਾਈਮ ਸੀਗਾ ਤੇ ਸਾਰਿਆਂ ਨੇ ਵੀ ਰੱਖੜੀ ਬਣਾਈ ਗਏ ਤੇ ਨਾਲ ਦੇ ਨਾਲ ਵੀ ਉਹ ਰਸਗੁੱਲੇ ਖਾ ਲਏ।
ਜੀ।
ਉਹ ਰਸਗੁੱਲੇ ਖਾਣ ਤੋਂ ਬਾਅਦ ਯਕਦਮ ਹੀ ਯਾਨੀ ਕਿ ਹੌਲੀ ਹੌਲੀ ਫਿਰ ਸਾਰੇ ਉਲਟੀ ਕਰਨ ਲੱਗ ਪਏ। ਉਲਟੀ ਕਰਦੇ ਕਰਦੇ ਫਿਰ ਸਾਰੇ ਢਿੱਲੇ ਪੈ ਗਏ, ਯਕਦਮ ਹੀ ਧੌਣ ਸਿੱਟਣ ਲੱਗ ਪਏ ਥੱਲੇ ਫਿਰ।
ਕਿੰਨੇ ਮੈਂਬਰ ਹੈ?
ਸਾਡੇ ਛੇ ਮੈਂਬਰ ਆ।
ਸਾਰੇ ਸਾਰਿਆਂ ਨੂੰ ਪ੍ਰੋਬਲਮ ਆਈ ਹੈ ਜੀ?
ਸਾਰਿਆਂ ਜਿਹਨੇ ਜਿਹਨੇ ਖਾਧੀ ਸਾਰਿਆਂ ਨੂੰ, ਜਿਹਨੇ ਘਰੇ ਨਹੀਂ ਖਾਧੀ ਸੀ ਉਹਨਾਂ ਨੂੰ ਕਿਸੇ।